ਤੇ ਲੋ ਜੀ ਮਿੱਤਰੋ, ਅੱਜ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੀ Swaraj ਅੱਠ ਸੌ ਪਚਵੰਜਾ। ਤੇ ਇਹ ਟਰੈਕਟਰ ਆਪਣਾ ਘਰੇ ਮਾਲਕਾਂ ਕੋਲੇ ਖੜਾ ਟਰੈਕਟਰ, ਇਹ ਕੋਈ ਏਜੰਸੀ ਵਿੱਚ ਨਹੀਂ, ਕਿਸੇ ਵਪਾਰੀ ਕੋਲ ਨਹੀਂ ਹੈਗਾ ਜੀ। ਠੀਕ ਹੈ ਜੀ। ਥੋੜ੍ਹੇ ਦਿਨ ਪਹਿਲਾਂ ਹੀ ਆਪਾਂ ਤੋਂ ਤਿੰਨ ਚਾਰ ਦਿਨ ਪਹਿਲਾਂ ਅਰਜਨ ਟਰੈਕਟਰ ਲੈ ਕੇ ਗਏ ਆ ਛੇ ਸੌ ਪੰਜ, ਤੇ ਉਹਨਾਂ ਕੋਲ ਟਰੈਕਟਰ ਅੱਠ ਸੌ ਪਚਵੰਜਾ, ਉਹਨਾਂ ਨੇ ਇਹ ਟਰੈਕਟਰ ਦੇਣਾ ਹੈ। ਕੋਈ ਵੀ ਵੀਰ ਅੱਠ ਸੌ ਪਚਵੰਜਾ ਲੈਣ ਦਾ ਚਾਹਵਾਨ ਹੋਇਆ ਤਾਂ ਵੀਡੀਓ ਦੇਖ ਲਿਓ ਬਾਈ, ਤੇ ਬਾਕੀ ਆਪਣੀ ਤਸੱਲੀ ਆ ਕੇ ਕਰ ਲਿਓ। ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ ਜੀ, ਠੀਕ, ਵਧੀਆ।
ਤੇ ਟਰੈਕਟਰ ਕਿਵੇਂ ਅਰਜਨ ਆਪਣਾ, ਠੀਕ ਆ?
ਵਧੀਆ ਜੀ, ਵਧੀਆ, ਠੀਕ ਚੱਲਦਾ ਐਨ।
ਦੇਖਿਆ ਚਲਾ ਚਲੂ ਕੇ?
ਹਾਂ ਹਾਂ, ਬਹੁਤ ਵਧੀਆ ਚੱਲਦਾ।
ਤੇਲ ਖਰਚ ਤੇ ਡਰਦੇ ਤੁਸੀਂ ਥੋੜ੍ਹਾ ਜਿਹਾ ਉਹਤੇ।
ਹਾਂ ਚਲੋ, ਦੂਏ ਨਾਲੋਂ ਜ਼ਿਆਦਾ ਹੀ ਖਾਣਾ ਨਾ ਰੂਟਰੀ ਪੰਪ ਨਾਲੋਂ।
ਅੱਛਾ ਜੀ।
ਹੂੰ ਹੂੰ
ਇਹ ਰੂਟਰੀ ਪੰਪ ਤੇ ਬਹੁਤ ਸ਼ੌਕੀਨ ਆ ਬਾਈ, ਕਿਸੇ ਵੀ ਕੋਲ ਰੂਟਰੀ ਪੰਪ ਹੋਇਆ, ਚਾਹੇ ਕਿਸੇ ਆਪਣੇ ਵਪਾਰੀ ਵੀਰ ਕੋਲ ਹੋਵੇ।
ਟਰਬੋ
ਤੇਰਾਂ ਚੌਦਾਂ ਮਾਡਲ ਜੀ।
ਤੇਰਾਂ ਚੌਦਾਂ ਵਿੱਚ ਆਇਆ ਰੂਟਰੀ ਪੰਪ।
ਠੀਕ ਆ ਜੀ।
ਹੂੰ ਸ਼ਟਰ ਨਹੀਂ ਆਇਆ ਇਹਨੂੰ, ਬਗੈਰ ਸ਼ਟਰ ਦੇ ਰੂਟਰੀ।
ਸ਼ਟਲ ਗੇਅਰ ਵੀ ਆਏ ਉਹਨਾਂ ਨੂੰ? ਅੱਛਾ, ਸ਼ਟਲ ਨਹੀਂ ਆਏ ਬਾਈ।
ਹੂੰ
ਕਿਸੇ ਕੋਲ ਰੂਟਰ ਪੰਪ ਵਾਲਾ ਛੇ ਸੌ ਪੰਜ ਲੈਣਾ ਜੀ?
ਛੇ ਸੌ ਪੰਜ।
ਠੀਕ ਹੈ ਜੀ। ਛੇ ਸੌ ਪੰਜ ਰੂਟਰ ਪੰਪ ਦੇ ਵਿੱਚ ਬਾਈ ਟਰਬੋ ਇੰਜਣ ਵਾਲਾ ਕਿਸੇ ਕੋਲ ਟਰੈਕਟਰ ਹੋਇਆ, ਕਿਸੇ ਨੇ ਸੇਲ ਕਰਨਾ ਹੋਇਆ, ਟਰੈਕਟਰ ਵਧੀਆ ਹੋਵੇ, ਰੇਟ ਦਾ ਪੰਜ ਦਸ ਹਜ਼ਾਰ ਦਾ ਕੋਈ ਫਰਕ ਨਹੀਂ ਹੈ ਨਾ ਜੀ?
ਹਾਂ, ਕੋਈ ਚੱਕਰ ਨਹੀਂ, ਸਾਫ ਸੁਥਰਾ ਟਰੈਕਟਰ ਚਾਹੀਦਾ ਬਸ।
ਹਾਂ ਟਰੈਕਟਰ ਚੰਗਾ, ਹਾਂ ਟਰੈਕਟਰ ਚੰਗਾ ਹੋਵੇ ਬਾਈ, ਘਰੇਲੂ ਖੇਤੀਬਾੜੀ ਤੇ ਚੱਲਿਆ ਹੋਵੇ ਜੀ। ਆਹ ਹੁਣ ਅੱਠ ਸੌ ਪਚਵੰਜਾ ਦੇਣਾ ਆਪਾਂ ਨੇ ਜੀ।
ਦੇ ਦੂੰਗੇ ਜੀ, ਦੇ ਦੂੰਗੇ।
ਪਹਿਲਾਂ ਐਂ ਦੱਸੋ ਵੀ ਇਹ ਨਵਾਂ ਕਢਾਇਆ ਵਾ ਆਪਣਾ?
ਨਵਾਂ ਕਢਾਇਆ ਜੀ ਇਹ, ਤੇਰਾਂ ਮਾਡਲ।
ਅੱਛਾ ਅੱਛਾ, ਨਵਾਂ ਕਢਾਇਆ ਵਾ।
ਨਵਾਂ ਨਵਾਂ
ਅੱਛਾ, ਦੋ ਹਜ਼ਾਰ ਤੇਰਾਂ ਚ ਕਢਾਇਆ ਤਾ ਜੀ।
ਦੋ ਹਜ਼ਾਰ ਤੇਰਾਂ ਦੇ, ਬਾਰਾਂ ਤੇਰਾਂ ਕਿੱਲਿਆਂ ਦੀ ਖੇਤੀ ਕਰੀ ਹੋਈ ਸਾਰੀ।
ਉਹਦੇ ਬਾਅਦ ਐਂ ਦੱਸੋ ਵੀ ਇਹ ਆਪਣਾ ਖੇਤੀਬਾੜੀ ਤੇ ਚੱਲਿਆ ਵਾ ਕਿ ਕਿੱਦਾਂ?
ਖੇਤੀ ਦਸ ਬਾਰਾਂ ਕਿੱਲਿਆਂ ਦੀ ਖੇਤੀ ਕਰੀ।
ਅੱਛਾ, ਜਾਣੀ ਕਿ ਆਪਣਾ ਟਰਾਲੀ ਟਰੂਲੀ ਤੇ ਨਹੀਂ ਵਰਤਿਆ।
ਨਾ, ਟਰਾਲੀ ਦਾ ਕੁਛ ਨਹੀਂ, ਖੇਤ 'ਚ ਚੱਲਿਆ ਵਾ ਟਰੈਕਟਰ।
ਠੀਕ ਹੈ ਜੀ, ਓਕੇ ਜੀ। ਤੇ ਟਾਇਰਾਂ ਦੀ ਦੂਜੀ ਜੋੜੀ ਹੈ ਜੀ ਆਹ?
ਦੂਜੇ ਜਦੋਂ ਉਹ ਵੀ ਅੱਧੇ ਵੇਚਤੇ ਤੇ ਨਾਲ ਵਿੱਚੇ ਦੇ ਜਾਂਦੇ ਤੇ ਅੱਧੇ ਟਾਇਰ ਪੰਜਾਹ ਪੈਸੇ
ਅੱਛਾ, ਮਤਲਬ ਕਿ ਤੁਸੀਂ ਅੱਧੇ ਟਾਇਰ ਖੁਲਾ ਕੇ ਆ ਦੂਜੇ ਨਵੇਂ ਪਵਾ ਲਏ ਤੇ।
ਆ, ਦੂਜੇ ਨਵੇਂ ਲਾ ਲਏ ਤੇ ਪਿੱਛੇ
ਆ ਤਾਂ ਬਈ ਟਾਇਰ ਮੰਨ ਕੇ ਚਲੋ ਵੀ ਨੱਬੇ ਪੈਸੇ ਦੀ ਕੰਡੀਸ਼ਨ ਖੜੀ ਆ ਟਾਇਰਾਂ ਦੀ। ਬਾਕੀ ਟਰੈਕਟਰ ਬਾਈ ਮੈਂ ਤਾਂ ਸਗੋਂ ਉਹਨੂੰ ਕਿਹਾ ਸੀ ਪਾਣੀ ਪੂਣੀ ਮਾਰ ਲਓ, ਬਾਕੀ ਹੁਣ ਟਾਈਮ ਲੱਗ ਜਾਣਾ। ਜਿੱਦਾਂ ਹੈਗਾ ਟਰੈਕਟਰ ਉੱਦਾਂ ਹੀ ਆਪਾਂ ਤੁਹਾਨੂੰ ਵੀਡੀਓ ਦਿਖਾ ਦੇਣੀ ਆ ਟਰੈਕਟਰ ਦੀ।
ਖੇਤ ਵਿੱਚ ਆਇਆ ਚੱਲ ਕੇ ਹੁਣ ਬਿਜਾਈ ਕਰਕੇ।
ਅੱਛਾ, ਬਿਆਈ ਕਰਕੇ ਆਏ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਮਾਡਲ ਤੇ ਤੇਰਾਂ ਮਾਡਲ ਹੈ ਜੀ, ਠੀਕ ਹੈ ਜੀ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਆ ਟਰੈਕਟਰ ਦੀ। ਰਿਮਾਂ ਰੁਮਾਂ ਦਾ ਰੰਗ ਦੇਖ ਲਓ, ਪਿਛਲੇ ਟਾਇਰ ਬਾਈ ਸੀਟ ਦੇ ਐਨ ਵਧੀਆ ਨਵੇਂ ਪਵਾਏ ਹੋਏ ਆ। ਮੰਨ ਕੇ ਚਲੋ ਦਸ ਪੈਸੇ ਟਾਇਰ ਘਸੇ ਹੋਣਗੇ, ਨੱਬੇ ਪੈਸੇ।
ਮੂਰਲੇ ਡਬਲ
ਮੁਰਲੇ ਵੀ ਰੇਡੀਅਲ ਪਾਏ ਹੋਏ ਆ ਬਾਈ ਅਲਾਇੰਸ ਦੇ ਟਾਇਰ, ਠੀਕ ਹੈ ਜੀ। ਬਾਕੀ ਇੰਜਣ ਦੀ ਕੰਡੀਸ਼ਨ ਦੇਖ ਲਓ, ਪੰਪ ਪੰਪ ਦੇ ਸਾਰਾ ਏ ਟੂ ਜ਼ੈਡ। ਬਾਕੀ ਤੁਹਾਨੂੰ ਸਟਾਰਟ ਕਰਕੇ ਦਿਖਾ, ਅਗਲੀ ਮਾੜੀ ਸਟਾਰਟ ਕਰ ਦਿਓ ਟਰੈਕਟਰ ਨੂੰ। ਤੂੰ ਵੀ ਦੱਸ ਸਾਡੀ ਕੋਈ ਟਰੈਕਟਰ ਬਾਰੇ। ਹੋ ਨਹੀਂ ਬਾਈ, ਜੱਗ ਦਾ ਮੁੰਡਾ ਜੀ।
ਬੋਲ ਵੀ।
ਲੋ ਜੀ ਬਾਈ, ਥੋੜੀ ਬੈਟਰੀ ਹਲਕੀ ਜਿਹੀ ਡਾਊਨ ਆ ਬਾਈ। ਆਵਾਜ਼ ਚੈੱਕ ਕਰੋ ਟਰੈਕਟਰ ਦੀ, ਆਵਾਜ਼ ਚੈੱਕ ਕਰੋ ਟਰੈਕਟਰ ਦੀ। ਦੋ ਹਜ਼ਾਰ ਤੇਰਾਂ ਮਾਡਲ ਬਾਈ। ਰੰਗ ਦਾ ਬਾਈ ਸਾਰਾ ਓਰੀਜਨਲ ਆ, ਦੇਖੋ ਮਿੱਟੀ ਮੁੱਟੀ ਉਦਾਂ ਨਾ ਉੱਪਰੇ ਪਈ ਹੋਈ ਉਦਾਂ ਹੀ ਆ। ਇਧਰੋਂ ਵੀ ਐਂਗਲ ਚੈੱਕ ਕਰ ਲਓ ਜੀ, ਤੇ ਮੀਟਰ ਚੈੱਕ ਕਰ ਲਓ। ਇਕੱਤੀ ਸੌ ਛੱਤੀ ਘੰਟੇ ਚੱਲਿਆ ਹੋਇਆ ਬਾਈ।
ਸਿਰਫ ਹਾਂਜੀ ਤਿੰਨ ਕੁ ਹਾਂ ਇਕੱਤੀ ਸੌ ਘੰਟੇ ਚੱਲਿਆ ਬਾਈ, ਇਕੱਤੀ ਸੌ ਘੰਟੇ ਚੱਲਿਆ ਹੋਇਆ ਬਾਈ।
ਤਿੰਨ ਤਿੰਨ ਹਜ਼ਾਰ ਚੱਲਿਆ ਹੁਣ।
ਠੀਕ ਹੈ ਜੀ। ਤੇ ਥੋੜ੍ਹੇ ਜਿਹੇ ਮਰਾੜਾਂ ਬਾਰੇ ਦੱਸਣਾ ਬਾਈ, ਉੱਤੋਂ ਐਨ ਵਧੀਆ ਮਰਾੜ। ਠੀਕ ਹੈ ਜੀ, ਚੈੱਕ ਕਰ ਲਓ ਕੰਡੀਸ਼ਨ। ਤੇ ਥੋੜ੍ਹੀ ਜਿਹੀ ਇੱਧਰ ਬਾਈ ਮਿੱਟੀ ਦਾ ਜ਼ਰੂਰ ਫਰਕ ਹੈਗਾ, ਦੱਸਿਆ ਇਹ ਪਹਿਲਾਂ ਵੀ, ਜਿੱਦਾਂ ਆਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਬਾਈ ਹੋਈਆਂ ਹੋਈਆਂ ਥੱਲੇ ਤੇ ਮਰਾੜਾਂ ਦੀਆਂ। ਠੀਕ ਹੈ ਜੀ, ਇੱਥੇ ਮਾੜੀ ਮਾੜੀ ਜਰ ਪਈ ਹੋਈ ਆ, ਉੱਦਾਂ ਮਤਲਬ ਕਿ ਉੱਪਰੋਂ ਪਿੱਛੇ ਤੇ ਪੂਰਾ ਵਧੀਆ ਐਨ ਸਾਫ਼ ਹੈ।
ਬਾਕੀ ਸਾਫ ਸੁਥਰਾ
ਠੀਕ ਹੈ ਜੀ, ਹੁੱਕ ਹੈ ਨਹੀਂ ਬਾਈ, ਹੁੱਕ ਤਾਂ ਨਾਲੇ ਹੈ ਨਾ ਜੀ, ਹੁੱਕ ਖੋਲੀ ਹੋਈ ਆ ਬਾਈ, ਰੋਟਾਵੇਟਰ ਪਾਇਆ ਵਾ ਤੈਨੂੰ, ਰੋਟਾਵੇਟਰ ਖੋਲਿਆ ਜੀ ਟਰੈਕਟਰ ਨਾਲ।
ਹੈਗੀ, ਹੁੱਕ ਵੀ ਖੋਲ ਕੇ ਰੱਖੀ। ਹਾਂ ਹੈਗੀ, ਹੁੱਕ ਵੀ ਖੋਲ ਕੇ ਰੱਖੀ।
ਤੇ ਬਾਕੀ ਟਰੈਕਟਰ ਚੱਲਿਆ ਵਾ ਖੇਤੀਬਾੜੀ ਤੇ ਦਿਖਦਾ ਹੀ ਹੈ ਜੀ। ਬਾਕੀ ਬਾਈ ਰੇ ਅੰਕਲ ਜੀ ਹੁਣ ਰੇਟ ਦੱਸ ਦਿਓ ਇਹਦਾ ਜੀ, ਕਿੰਨਾ ਆਪਾਂ ਨੇ ਕਹਿਣਾ। ਰੇਟ ਤਾਂ ਦੱਸਣਾ ਹੀ ਪੈਣਾ, ਰੇਟ ਦੱਸਿਓ ਜਾਇਜ਼ ਆ ਵੀ ਜਿਹੜਾ ਬੰਦਾ ਰੇਟ ਸੁਣ ਕੇ ਆ ਜਾਵੇ।
ਰੇਟ ਦੱਸ ਦੋ, ਚਾਰ ਲੱਖ ਦਸ ਹਜ਼ਾਰ ਰੁਪਏ ਮੰਗਦੇ।
ਠੀਕ ਹੈ ਜੀ। ਤੇ ਬਾਈ ਡਿਮਾਂਡ ਚਾਰ ਲੱਖ ਦਸ ਹਜ਼ਾਰ ਰੁਪਈਆ, ਮੇਰੇ ਹਿਸਾਬ ਨਾਲ ਜੋ ਮੇਰੀ ਸੋਚਣੀ ਰੇਟ ਬਾਈ ਜਾਇਜ਼ ਹੈ। ਠੀਕ ਹੈ ਜੀ, ਬਾਕੀ ਜਿੰਨਾ ਹੋ ਸਕਿਆ ਮੌਕੇ ਤੇ ਡਿਸਕਾਊਂਟ ਕਰ ਦੇਣਗੇ। ਮੇਨ ਆਹੀ ਵੀ ਆਪਣੀ ਆ ਕੇ ਪਹਿਲਾਂ ਤਸੱਲੀ ਕਰ ਲਵੇ ਬੰਦਾ ਨਾ ਜੀ।
ਹਾਂ ਜੀ ਹਾਂ, ਤਸੱਲੀ ਕਰਾ ਆਪਣੀ, ਬਾਹ ਕੇ ਦੇਖ ਲਓ ਜੋ
ਹਾਂ, ਪਹਿਲਾਂ ਤਸੱਲੀ, ਅੰਕਲ ਜੀ ਕਹਿੰਦੇ ਵੀ ਪਹਿਲਾਂ ਬਾਹ ਕੇ ਤਸੱਲੀ ਕਰਕੇ ਵੀ ਫੇਰ ਸੌਦਾ ਕਰਿਓ।
ਹਾਂ ਪੀਊਂਗੇ।
ਤੇ ਜੋ ਹੈਗਾ ਟਰੈਕਟਰ ਆਪਣਾ, ਆਪਣਾ ਲੋਕੇਸ਼ਨ ਵੀ ਦੱਸ ਦੇਣੀ ਹੈ ਜੀ, ਆਪਣੀ ਮਾੜੀ ਲੋਕੇਸ਼ਨ ਦੱਸ ਦਿਓ ਜੀ।
ਆ ਜਾ ਬਾਈ, ਚਾਹ ਬਣਾ ਦੇ ਹੋਰ ਥੋੜੀ ਜੀ। ਲੋਕੇਸ਼ਨ ਤਾਂ ਨਾਲਾਗੜ੍ਹ ਰੋਡ ਦੇ ਉੱਪਰ ਹੈ ਸਾਡਾ, ਰੋਪੜ ਦੇ ਪੰਦਰਾਂ ਕਿਲੋਮੀਟਰ,
ਠੀਕ ਆ, ਰੋਪੜ ਤੋਂ ਜੀ ਪੰਦਰਾਂ ਕਿਲੋਮੀਟਰ, ਜਦੋਂ ਆਪਾਂ ਘਨੌਲੀ ਤੋਂ ਨਾਲਾਗੜ੍ਹ ਜਾਂਦੇ ਆ।
ਸੈਣੀ ਮਾਜਰਾ ਅੱਡਾ ਪੈਂਦਾ।
ਠੀਕ ਠੀਕ ਹੈ ਜੀ,
ਹਾਂ, ਘਨੌਲੀ ਦੇ ਛੇ ਕਿਲੋਮੀਟਰ, ਹਿਮਾਚਲ ਵੜਦਿਆਂ ਨੂੰ ਤੇ ਰੋਲ ਬਾਰਡਰ ਦੇ ਦੋ ਕਿਲੋਮੀਟਰ ਅੱਗੇ।
ਓਕੇ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਜਾਣੀ ਕਿ ਬਾਈ ਰੋਪੜ ਤੋਂ ਪੈ ਜਾਂਦਾ ਪੰਦਰਾਂ ਕਿਲੋਮੀਟਰ।
ਪੰਦਰਾਂ ਕਿਲੋਮੀਟਰ।
ਠੀਕ ਹੈ ਜੀ। ਤੇ ਕਿਸੇ ਨੇ ਵੀ ਦੇਖਣਾ ਆ ਕੇ ਟਰੈਕਟਰ ਆ ਕੇ ਦੇਖ ਸਕਦਾ, ਆਪਣੀ ਤਸੱਲੀ ਕਰ ਸਕਦਾ ਜੀ। ਤੇ ਰੇਟ ਰੂਟ ਆਪਾਂ ਤੁਹਾਨੂੰ ਸਾਰਾ ਕੁਝ ਦੱਸਤਾ। ਜੇ ਕੋਈ ਹੋਰ ਕੋਈ ਕਿਸੇ ਨੇ ਲੈਣੀ ਹੋਵੇ ਬਾਈ, ਆਪਣੀ ਇਨਕੁਆਇਰੀ ਥੱਲੇ ਨੰਬਰ ਮੈਂਸ਼ਨ ਕਰ ਦੂੰਗਾ ਜੀ, ਉਹਦੇ ਤੇ ਜਾ ਕੇ ਕੰਟੈਕਟ ਕਰ ਲਿਓ। ਲੋਕੇਸ਼ਨ ਆਪਾਂ ਤੁਹਾਨੂੰ ਦੱਸਤੀ ਆ। ਲੋ ਜੀ ਬਾਈ, ਸਾਡੇ ਬੰਦੇ ਟਰੈਕਟਰ ਲਾਉਣ ਲੱਗ ਗਏ ਅੰਦਰ। ਟਰੈਕਟਰ ਲਾਉਣ ਦਾ ਤਰੀਕਾ ਦੇਖ ਲਓ ਇਹਨਾਂ ਦਾ ਕਿਹੜਾ, ਜੋੜ ਜੋੜ ਕੇ ਟਰੈਕਟਰ ਸਟਾਰਟ ਕਰਦੇ ਆ ਬਾਈ। ਹੌਲੇ ਰੋਕੀ ਵੀਰੇ, ਸਾਡੇ ਵੀਰਾਂ ਕੋਲ ਸੱਤ ਸੌ ਪੰਜਾਹ ਟਰੈਕਟਰ ਹੈ। ਆਪਲੇ ਕਿਹੜਾ ਮਾਡਲ ਹੈ ਵੀਰੇ?
ਪੰਜ ਮਾਡਲ ਆ ਵੀਰ,
ਪੰਜ ਬਾਈ, ਇਹ ਹੈਗਾ ਦੋ ਹਜ਼ਾਰ ਪੰਜ ਮਾਡਲ। ਪੰਜ ਹੈ ਕਿ ਅੱਠ ਹੈ?
ਪੰਜ।
ਪੰਜ ਮਾਡਲ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਟਾਇਰਾਂ ਦੀ ਕੰਡੀਸ਼ਨ ਪੰਜਾਹ ਸੱਠ ਪੈਸੇ ਹੈਗੇ ਆ। ਟਰੈਕਟਰ ਸਾਰਾ ਜੈਨੂਅਨ ਆ। ਨੰਬਰ ਪੰਜਾਬ ਹੈ,
ਪੰਜਾਬ ਨੰਬਰ ਆ, ਸਮਰਾਲੇ ਦਾ।
ਪੰਜਾਬ ਨੰਬਰ। ਗਾਰੰਟੀ ਕਿੰਨੇ ਪਰਸੈਂਟ ਹੈ?
ਗਾਰੰਟੀ ਨਹੀਂ ਹੈਗੀ ਆਪਣੀ।
ਹੈ ਨਹੀਂ, ਉਹ ਆਪਣੇ ਆਪ ਆ ਕੇ ਤਸੱਲੀ ਕਰਨੀ ਆ। ਬਾਕੀ ਬਾਈ ਟਰੈਕਟਰ ਦੇਖੋ, ਧੋਤਾ ਧੂਤਾ ਵੀ ਨਹੀਂ ਹੈਗਾ। ਏਜੰਸੀ 'ਚ ਸਾਡੇ 'ਚ ਟਰੈਕਟਰ ਲਿਬੜੇ ਤਿਬੜੇ ਮਿਲਣਗੇ ਤੁਹਾਨੂੰ ਸਾਰੇ ਹੀ। ਠੀਕ ਆ। ਤੇ ਕੋਈ ਸੋਨਾਲੀਕਾ ਲੈਣ ਦਾ ਚਾਹਵਾਨ ਹੋਇਆ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ। ਬੈਟਰੀ ਦੀ ਹੈ ਨਹੀਂ, ਬੈਟਰੀ ਤੁਹਾਨੂੰ ਰੱਖ ਕੇ ਦਵਾਂਗੇ, ਬੇਸ਼ੱਕ ਨਵੀਂ ਰਖਾ ਕੇ ਦਈਏ। ਬਾਈ ਬੈਟਰੀ ਇਹਦੀ
ਚਾਰਜ ਲਾਈ ਵੀ ਅੰਦਰ।
ਅੱਛਾ ਠੀਕ ਹੈ, ਜੇ ਸਟਾਰਟ ਨਾ ਹੋਇਆ ਨਵੀਂ ਰਖਾ ਕੇ ਦਵਾਂਗੇ।
ਹਾਂ ਹਾਂ, ਨਵੀਂ ਰੱਖ ਦੋਗੇ ਕੋਈ ਨੀ।
ਠੀਕ ਆ, ਬਾਈ ਕਹਿੰਦਾ ਜੇ ਸਟਾਰਟ ਨਾ ਹੋਇਆ ਤਾਂ ਬੈਟਰੀ ਨਵੀਂ ਰਖਾ ਕੇ ਦਵਾਂਗੇ ਬਾਈ, ਉਹ ਚੀਜ਼ ਦੀ ਸਾਡੀ ਤਸੱਲੀ ਆ। ਬਸ ਲਾ ਦੇ।
ਬਾਈ ਡਿਮਾਂਡ ਤਾਂ ਫਿਲਹਾਲ ਖੈਰ ਥੋੜ੍ਹੀ ਜਿਹੀ ਵੱਧੇ ਕਰਦੇ ਆ ਇਹ, ਤੇ ਢਾਈ ਲੱਖ ਬਾਕੀ ਮੌਕੇ ਤੇ ਇਹਨਾਂ ਨੇ ਦੇ ਦੇਣਾ ਬਿਲਕੁਲ ਜਾਇਜ਼ ਕਰਕੇ ਟਰੈਕਟਰ। ਢਾਈ ਪਤਾ ਨਹੀਂ ਦੋ ਚਾਲੀ ਇੰਨਾ ਮੰਗਦੇ ਜੀ ਟਰੈਕਟਰ ਇਹਦਾ। ਤੇ ਬਾਕੀ ਆਪਾਂ ਨੇ ਬਾਈ ਕੱਲ੍ਹ ਵੀ ਵੀਡੀਓ ਪਾਈ ਸੀ ਆਪਣੇ ਕੋਲ ਜੌਂਡੀਅਰ ਬਵੰਜਾ ਦਸ ਤੇ ਇੱਕੀ ਮਾਡਲ 'ਚ। ਤੇ ਬਾਕੀ ਕੱਲ੍ਹ ਵਾਲੀ ਵੀਡੀਓ ਕਈ ਵੀਰਾਂ ਨੇ ਦੇਖੀ ਹੈ, ਕੱਲ੍ਹ ਮੈਨੂੰ ਕਈ ਸਾਰੇ ਵੀਰਾਂ ਦੇ ਫੋਨ ਵੀ ਆਏ ਆ ਜੀ, ਠੀਕ ਹੈ ਜੀ। ਤੇ ਜ਼ਿਆਦਾਤਰ ਫੋਨ ਮੈਨੂੰ ਆਏ ਆ ਦੂਰੋਂ ਬਾਈ। ਅੱਜ ਇੱਕ ਦੋ ਵੀਰਾਂ ਨੇ ਆਉਣਾ ਵੀ ਸੀ ਟਰੈਕਟਰ ਦੇਖਣ, ਤੇ ਅੱਜ ਥੋੜ੍ਹਾ ਜਿਹਾ ਅਸੀਂ ਵੀ ਕਿਤੇ ਬਾਹਰ ਗਏ ਹੋਏ ਸੀਗੇ, ਦੋ ਤਿੰਨ ਵੀਰਾਂ ਨੂੰ ਮੈਂ ਵੀ ਰੋਕਿਆ ਜਾਣ ਤੇ, ਮੈਂ ਕਿਹਾ ਬਾਈ ਅੱਜ ਆਇਓ ਨਾ। ਤੇ ਇੱਕ ਵਾਰ ਦੁਬਾਰਾ ਜਾਣਕਾਰੀ ਦੇ ਦਿੰਦੇ ਆ ਜਿਹਨਾਂ ਨੇ ਵੀਰੇ ਉਹਨਾਂ ਨੇ ਕੱਲ੍ਹ ਵੀਡੀਓ ਨਹੀਂ ਦੇਖੀ। ਇਹ ਹੈਗਾ ਜੀ ਆਪਣਾ ਦੋ ਹਜ਼ਾਰ ਇੱਕੀ ਮਾਡਲ, ਠੀਕ ਹੈ ਜੀ। ਕੱਲ੍ਹ ਆਪਾਂ ਨੇ ਥੋੜ੍ਹੀ ਜਿਹੀ ਇੱਕ ਗੱਲ ਦੂਜੀ ਕਹੀ ਸੀ ਵੀ ਇਹਦੇ ਤੇ ਲੋਨ ਨਹੀਂ, ਇਹਦਾ ਤਾਂ ਲੋਨ ਹੈਗਾ ਬਾਈ, ਉਹ ਆਪਾਂ ਤੁਹਾਨੂੰ ਕਲੀਅਰ ਮਿਲੂਗਾ, ਐਨ ਓ ਸੀ ਨਾਲ ਮਿਲੂਗੀ, ਠੀਕ ਹੈ ਜੀ। ਉਹ ਚੀਜ਼ ਦੀ ਥੋੜ੍ਹੀ ਜਿਹੀ ਤਾਂ ਕਰਕੇ ਅੱਜ ਦੁਬਾਰਾ ਥੋੜ੍ਹਾ ਜਿਹਾ ਵੀਡੀਓ ਵਿੱਚ ਆਪਾਂ ਦੱਸ ਰਹੇ ਹਾਂ। ਤੇ ਲੋਨ ਇਹ 'ਤੇ ਹੈਗਾ ਬਾਈ, ਉਹਦੀ ਐਨ ਓ ਸੀ ਸਾਨੂੰ ਬਕਾਇਦਾ ਨਾਲ ਮਿਲੂਗੀ ਟਰੈਕਟਰ ਦੀ, ਉਹ ਸਾਡੀ ਪੂਰੀ ਜ਼ਿੰਮੇਵਾਰੀ ਆ, ਠੀਕ ਹੈ ਜੀ। ਬਾਕੀ ਜੇ ਇਹਦੀ ਫੁੱਲ ਵੀਡੀਓ ਦੇਖਣੀ ਹੈ ਤਾਂ ਆਪਣੇ ਕੱਲ੍ਹ ਵਾਲੇ ਬਲੌਗ ਦੇ ਵਿੱਚ ਬਾਈ ਦੇਖ ਸਕਦੇ ਆ ਟਰੈਕਟਰ ਦੀ। ਸਿਰਫ ਚਾਰ ਸੌ ਅੱਠ ਘੰਟੇ ਟਰੈਕਟਰ ਚੱਲਿਆ ਹੋਇਆ, ਤੇ ਆ ਟਾਇਰਾਂ ਤੇ ਮਾਰਕਾ ਤੱਕ ਵੀ ਬਾਈ ਨਹੀਂ ਉਤਰਿਆ ਨਹੀਂ ਹੈਗਾ ਟਾਇਰਾਂ ਦਾ, ਠੀਕ ਹੈ ਜੀ। ਆ ਦੇਖ ਲਓ, ਆ ਜੇਕੇ ਦਾ ਮਾਰਕਾ ਜੋ ਉਤਰਿਆ ਨਹੀਂ। ਤੇ ਬਾਕੀ ਆਪਣਾ ਵੀਰ ਆ ਕੇ ਜਿਹਨੇ ਵੀ ਲੈਣਾ ਹੋਇਆ ਤਸੱਲੀ ਕਰ ਲਿਓ, ਠੀਕ ਹੈ ਜੀ। ਪੀ ਬੀ ਸਤਾਈ ਖਰੜ ਦਾ ਨੰਬਰ ਆ, ਖੈੜ ਮੋਹਾਲੀ ਬਾਈ ਵਿੱਚੇ ਆ। ਪੀ ਬੀ ਪੈਂਹਠ ਮੋਹਾਲੀ ਦਾ, ਪੀ ਬੀ ਸਤਾਈ ਨੰਬਰ ਹੈਗਾ ਖਰੜ ਦਾ। ਤੇ ਡਿਮਾਂਡ ਆਪਾਂ ਕਰੀ ਸੀ ਸੱਤ ਲੱਖ ਚਾਲੀ ਹਜ਼ਾਰ, ਬਾਕੀ ਦਾ ਬਾਈ ਰੇਟ ਮੌਕੇ ਤੇ ਜਿੰਨਾ ਵੀ ਹੋਇਆ ਔਨ ਟੇਬਲ ਕਰ ਦਾਂਗੇ ਜਾਇਜ਼, ਠੀਕ ਹੈ ਜੀ। ਸਭ ਤੋਂ ਪਹਿਲਾਂ ਸਾਡਾ ਕਹਿਣਾ ਆਹੀ ਹੁੰਦਾ ਵੀ ਆਪਾਂ ਆ ਕੇ ਟਰੈਕਟਰ ਦੇਖੋ, ਚਲਾ ਕੇ ਤਸੱਲੀ ਕਰੋ, ਫੇਰ ਸੌਦਾ ਹੋਊਗਾ ਮੌਕੇ ਤੇ, ਠੀਕ ਹੈ ਜੀ। ਕਈ ਵੀਰ ਇਸ ਗੱਲ ਦਾ ਉਹ ਵੀ ਕਰਦੇ ਆ, ਬਹੁਤ ਵੀਰਾਂ ਦੇ ਮੈਨੂੰ ਫੋਨ ਆਇਆ, ਬਾਈ ਪੱਕਾ ਰੇਟ ਦੱਸ ਦਿਓ ਵੀਰੇ, ਇੱਕੋ ਰੇਟ ਦੱਸ ਦਿਓ, ਇਹਦੇ ਘੱਟ ਦੇਣਾ ਨਹੀਂ ਵੀਰੇ। ਇੱਦਾਂ ਤਾਂ ਅੱਜ ਤੱਕ ਸਾਡਾ ਕੋਈ ਸੌਦਾ ਸਿਰੇ ਚੜ੍ਹਿਆ ਨਹੀਂ ਹੈਗਾ। ਆਪਾਂ ਫੋਨ 'ਤੇ ਕਿਸੇ ਵੀਰ ਨੂੰ ਜਿੰਨਾ ਮਰਜ਼ੀ ਰੇਟ ਘੱਟ ਕਹਿ ਦਈਏ, ਦੁਬਾਰਾ ਆ ਕੇ ਉਸੇ ਰੇਟ 'ਤੇ ਅੱਜ ਤੱਕ ਕਦੇ ਗੱਲ ਸਾਡੀ ਬਣੀ ਨਹੀਂ ਹੈਗੀ। ਤਾਂ ਕਰਕੇ ਆਪਾਂ ਕਹਿੰਦੇ ਹਾਂ ਵੀ ਜੋ ਰੇਟ ਆ ਉਹ ਆਪਾਂ ਆ ਕੇ ਤੁਹਾਡੇ ਨਾਲ ਇੱਥੇ ਹੀ ਆ ਕੇ ਫਾਈਨਲ ਕਰਾਂਗੇ। ਫੋਨ ਦਾ ਰੇਟ ਤੇ ਸੇਮ ਸੱਤ ਲੱਖ ਚਾਲੀ ਹਜ਼ਾਰ ਆ, ਠੀਕ ਹੈ ਜੀ। ਤੇ ਤੁਹਾਨੂੰ ਮੀਟਰ ਮੂਟਰ ਸਟਾਰਟ ਕਰਕੇ ਚੈੱਕ ਕਰਾਉਂਦੇ ਜੀ। ਤੇ ਬਾਕੀ ਸਾਰਾ ਜੈਨੂਅਨ ਆ ਟਰੈਕਟਰ ਬਾਈ, ਇੱਕ ਰੁਪਈਏ ਦਾ ਵੀ ਕੋਈ ਉਹ ਹੈ, ਆਪਣੀ ਪੂਰੀ ਜ਼ਿੰਮੇਵਾਰੀ ਆ ਟਰੈਕਟਰ ਦੀ, ਠੀਕ ਹੈ ਜੀ। ਚਾਰ ਸੌ ਅੱਠ ਘੰਟੇ ਟਰੈਕਟਰ ਚੱਲਿਆ ਸਿਰਫ। ਲੋ ਜੀ, ਧੂੰਆਂ ਦਾ ਬਾਈ ਵੈਸੇ ਵੀ ਨਹੀਂ ਦਿਖਾਉਂਦੇ ਟਰੈਕਟਰ ਸੌਖਾ ਜਿਹਾ ਇਹ। ਤੇ ਕਿਸੇ ਵੀਰ ਨੇ ਕੋਈ ਟਰੈਕਟਰ ਦਾ ਵਿੱਚ ਵਾਧਾ ਘਾਟਾ ਕਰਾਉਣਾ ਹੋਇਆ ਤਾਂ ਉਹ ਵੀ ਕਰ ਲਾਂਗੇ ਬਾਈ, ਠੀਕ ਹੈ ਜੀ।
ਤੇ ਬਾਕੀ ਬਾਈ ਕਿਸੇ ਵੀਰ ਨੇ ਹੋਰ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਨੰਬਰ ਆਪਣਾ ਹਰੇਕ ਵੀਡੀਓ ਦੇ ਥੱਲੇ ਮੈਂਸ਼ਨ ਹੁੰਦਾ ਜੀ। ਤੇ ਇੱਕ ਹੋਰ ਰਿਕੁਐਸਟ ਹੈ ਸਾਰੇ ਵੀਰਾਂ ਨੂੰ, ਜੇ ਆਪਾਂ ਕਈ ਵਾਰ ਫੋਨ ਨਹੀਂ ਪਿਕ ਕਰਦੇ ਤਾਂ ਮੇਰਾ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ WhatsApp ਤੇ ਇੱਕ ਮੈਸੇਜ ਜਾਂ ਵੋਇਸ ਮੈਸੇਜ ਜਾਂ ਬਾਈ ਟੈਕਸਟ ਮੈਸੇਜ ਕਰ ਸਕਦਾ, ਉੱਥੇ ਮੈਂ ਤੁਹਾਨੂੰ ਸੌ ਪਰਸੈਂਟ ਬਾਈ ਮਤਲਬ ਕਿ ਰਿਪਲਾਈ ਦਊਂਗਾ। ਕਈ ਵਾਰ ਬਾਈ ਉਰੇ ਫੋਨ ਬਹੁਤ ਜ਼ਿਆਦਾ ਆਉਂਦੇ ਆ, ਕਈ ਵਾਰ ਫੋਨ ਅਟੈਂਡ ਨਹੀਂ ਹੁੰਦਾ, ਤਾਂ ਵੀਰਾਂ ਨੂੰ ਰਿਕੁਐਸਟ ਆ ਤਾਂ WhatsApp ਤੇ ਬਾਈ ਵੋਇਸ ਮੈਸੇਜ ਕਰ ਦਿਆ ਕਰੋ ਜਾਂ ਟੈਕਸਟ ਮੈਸੇਜ ਕਰ ਦਿਓ, ਉੱਥੋਂ ਮੈਂ ਤੁਹਾਡਾ ਤੁਹਾਡਾ ਜੋ ਵੀ ਗੱਲਬਾਤ ਕਰ ਲਿਆ ਕਰੂੰਗਾ। ਫੋਨ ਮੈਂ ਤੁਹਾਨੂੰ ਆਪੇ ਕਰ ਲੈਣਾ ਬਾਅਦ 'ਚ, ਠੀਕ ਹੈ ਜੀ। ਤੇ ਇਸ ਗੱਲ ਦਾ ਮੇਰੇ ਨਾਲ ਗਿਲਾ ਸ਼ਿਕਵਾ ਨਾ ਕਰਿਓ, ਕਿਉਂਕਿ ਬਾਈ ਵੀਡੀਓ ਬਹੁਤ ਪਈਆਂ ਹੋਈਆਂ ਪਹਿਲੀਆਂ ਵੀ, ਫੋਨ ਦਿਹਾੜੀ 'ਚ ਬਹੁਤ ਜ਼ਿਆਦਾ ਆਉਂਦੇ ਆ, ਕਈ ਵਾਰ ਇੱਥੇ ਵੀ ਕਸਟਮਰ ਆਇਆ ਹੁੰਦਾ, ਤਾਂ ਕਰਕੇ ਥੋੜ੍ਹਾ ਔਖਾ ਹੋ ਜਾਂਦਾ ਕਈ ਵਾਰ, ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਸਾਡੇ ਵੀਰ ਲੰਘ ਗਏ ਏਜੰਸੀ ਬੰਦ ਕਰਕੇ। ਸੋਨਾਲੀਕਾ ਵਾਲੇ ਸਾਰਿਆਂ ਨੂੰ ਬਾਅਦ 'ਚ ਆਉਂਦੇ ਬਾਈ, ਇਹ ਉਰੇ ਬਹਿ ਕੇ ਐਨ ਸ਼ਾਮ ਨੂੰ ਖਾ ਪੀ ਕੇ ਅਸੀਂ ਥੋੜ੍ਹਾ ਸਾਜਰੇ ਲੰਘ ਜਾਂਦੇ। ਤੇ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਸਾਰਿਆਂ ਦਾ ਧੰਨਵਾਦ।